ਸਵਾਗਤ ਹੈ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ChetanKashyap। ਤਾਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਹੁਣ ਪਤੰਗਾਂ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਤੇ ਇਸ ਦੌਰਾਨ ਬਹੁਤ ਸਾਰੇ ਨੌਜਵਾਨਾਂ ਵੱਲੋਂ ਜਾਂ ਇੰਝ ਕਹਿ ਸਕਦੇ ਹਾਂ ਕਿ ਆਮ ਲੋਕਾਂ ਵੱਲੋਂ ਚਾਈਨਾ ਡੋਰ, ਭਾਵ ਕਿ ਗੱਟੂ ਦੀ ਵਰਤੋਂ ਕਰਕੇ ਆਮ ਲੋਕਾਂ ਦੀ ਜਾਨ ਦੇ ਨਾਲ ਖਿਲਵਾੜ ਕੀਤਾ ਜਾਂਦਾ। ਇਕੱਲੇ ਮਨੁੱਖੀ ਜ਼ਿੰਦਗੀ ਦੇ ਨਾਲ ਹੀ ਨਹੀਂ ਬਲਕਿ ਕੁਦਰਤੀ ਸੋਮਿਆਂ ਦੇ ਨਾਲ, ਭਾਵ ਕਿ ਪਸ਼ੂ ਪੰਛੀਆਂ ਦੀ ਜ਼ਿੰਦਗੀ ਦੇ ਨਾਲ ਵੀ ਵੱਡੇ ਪੱਧਰ ਤੇ ਖਿਲਵਾੜ ਕੀਤਾ ਜਾਂਦਾ ਤੇ ਹਰ ਸਾਲ ਸੈਂਕੜੇ ਮਾਮਲੇ ਇਸ ਤਰ੍ਹਾਂ ਦੇ ਸਾਹਮਣੇ ਆਉਂਦੇ ਨੇ, ਜਿਸ ਕਾਰਨ ਚਾਈਨਾ ਡੋਰ ਦੀ ਲਪੇਟ 'ਚ ਆਉਣ ਕਾਰਨ ਲੋਕਾਂ ਨੂੰ ਜਿਹੜਾ ਆਪਣੀ ਜਾਨ ਤੋਂ ਹੱਥ ਧੋਣਾ ਪੈ ਜਾਂਦਾ ਹੈ। ਤਾਂ ਅੱਜ ਤਾਜ਼ਾ ਮਾਮਲਾ ਜਿਹੜਾ ਹੁਸ਼ਿਆਰਪੁਰ ਤੋਂ ਸਾਹਮਣੇ ਆਇਆ, ਜਿੱਥੇ ਕਿ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਥਾਣਾ ਸਿਟੀ ਪੁਲਿਸ ਵੱਲੋਂ ਤੇ ਸਪੈਸ਼ਲ ਬ੍ਰਾਂਚ ਵੱਲੋਂ ਸਾਂਝੇ ਤੌਰ ਤੇ ਆਪਰੇਸ਼ਨ ਕਰਦਿਆਂ ਹੋਇਆਂ ਤਾਂ ਇੱਕ ਗੱਟੂ ਡੋਰ ਆ ਜਿਹੜੇ 36 ਗੱਟੂ, 36 ਜਿਹੜੇ ਗੱਟੂ ਆ ਚਾਈਨਾ ਡੋਰ ਦੇ, ਉਹ ਬਰਾਮਦ ਕੀਤੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਉਹ ਸਾਂਝੀਆਂ ਕਰ ਰਹੇ ਹਾਂ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ 36 ਗੱਟੂ ਆ ਜਿਹੜੇ ਉਹ ਬਰਾਮਦ ਕੀਤੇ ਹੋਏ ਨੇ। ਇਹ ਸਪੈਸ਼ਲ ਬ੍ਰਾਂਚ ਅਤੇ ਥਾਣਾ ਸਿਟੀ ਪੁਲਿਸ ਵੱਲੋਂ ਇਹ ਸਾਂਝੇ ਤੌਰ ਤੇ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ ਸੀ ਤੇ ਇੱਕ ਕਥਿਤ ਦੋਸ਼ੀ ਨੂੰ ਜਿਹੜਾ ਉਹ ਗ੍ਰਿਫਤਾਰ ਵੀ ਕੀਤਾ ਗਿਆ, ਜੋ ਕਿ ਇਸ ਵਕਤ ਪੁਲਿਸ ਦੀ ਕਸਟਡੀ ਦੇ ਵਿੱਚ ਹੈ ਤੇ ਖੁਦ ਮੌਕੇ ਤੇ ਡੀਐਸਪੀ ਦੇਵਦੱਤ ਸ਼ਰਮਾ ਤੇ ਥਾਣਾ ਸਿਟੀ ਦੇ ਨਵ ਨਿਯੁਕਤ ਐਸਐਚਓ ਗੁਰਸਾਹਿਬ ਸਿੰਘ ਮੌਜੂਦ ਨੇ। ਡਿਪਟੀ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਡਿਪਟੀ ਸਾਹਿਬ, ਕੀ ਕੁਝ ਜਾਣਕਾਰੀ ਸੀ ਤੇ ਕੀ ਹੁਣ ਕਾਰਵਾਈ ਕੀਤੀ ਗਈ ਹੈ ਜੀ?
ਅੱਜ ਅਸੀਂ ਇੱਕ ਸਪੈਸ਼ਲ ਮੁਹਿੰਮ ਮਾਨਯੋਗ ਐਸਐਸਪੀ ਸਾਹਿਬ ਦੀ ਨਿਗਰਾਨੀ ਹੇਠ ਕੀਤੀ ਸੀਗੀ। ਉਹਦੇ ਵਿੱਚ ਸਪੈਸ਼ਲ ਬ੍ਰਾਂਚ ਨੂੰ ਇੱਕ ਅੱਛੀ ਉਪਲਬਧੀ ਹੋਈ ਆ ਤੇ ਬਾਕੀ ਟੀਮਾਂ ਨੂੰ ਵੀ ਸਾਡੇ ਵੱਖ-ਵੱਖ ਜਗ੍ਹਾ ਤੇ ਰੇਡ ਕਰਾਏ ਗਏ। ਇਹ ਗੌਰਾਂ ਗੇਟ ਦੇ ਵਿੱਚ ਇਹਦੀ ਦੁਕਾਨ ਸੀਗੀ। ਰਵਿੰਦਰਨਾਥ ਕੁਮਾਰ ਨਾਂ ਦਾ ਬੰਦਾ ਜਿਹੜਾ ਦੁਕਾਨਦਾਰ ਹੈ, ਇਹ ਦੁਕਾਨ ਤੇ ਡੋਰ ਵਗੈਰਾ ਵੇਚਦਾ ਤੇ ਨਾਲ ਕਾਈਟਸ ਤੇ ਕਨਫੈਕਸ਼ਨਰੀ ਦੀ ਇਹਦੀ ਦੁਕਾਨ ਹੈਗੀ ਆ। ਉਹ ਆਮ ਸਿੰਪਲ ਡੋਰ ਦੀ ਆੜ ਦੇ ਵਿੱਚ ਇਹਨੇ ਜਿਹੜੀ ਆ ਚਾਈਨਾ ਡੋਰ ਵੀ ਰੱਖੀ ਹੈ ਤੇ ਕਿਸੇ ਨੂੰ ਇਸ ਬਾਰੇ ਨਹੀਂ ਸੀ ਪਤਾ। ਕਿਸੇ ਇਨਫੋਰਮੇਸ਼ਨ ਕਿਤੋਂ ਮਿਲੀ ਸਾਡੇ ਸਪੈਸ਼ਲ ਬ੍ਰਾਂਚ ਨੂੰ, ਉਹਨਾਂ ਨੇ ਜਾ ਕੇ ਰੇਡ ਕੀਤਾ ਤੇ ਦੇਖਿਆ ਕਿ ਉੱਥੋਂ 34 ਗੱਟੇ ਜਿਹੜੇ ਹੈਗੇ ਆ ਚਾਈਨਾ ਦੇ ਡੋਰ ਦੇ, ਉਹ ਬਰਾਮਦ ਹੋਏ।
ਇਹ ਜੀ, ਇਹ ਤੇ ਕੀ ਪਤਾ ਲੱਗਿਆ ਕਦੋਂ ਤੋਂ ਇਹ ਪਿਛਲੇ ਕਿੰਨੇ ਸਮੇਂ ਤੋਂ ਕੰਮ ਕਰ ਰਿਹਾ ਸੀ ਤੇ ਹੁਣ ਤੱਕ ਜੇਕਰ ਆਪਾਂ ਆਮ ਤੌਰ ਤੇ ਗੱਲ ਕਰ ਰਹੇ ਤਾਂ ਬਹੁਤ ਸਾਰੇ ਲੋਕਾਂ ਵੱਲੋਂ ਜਿਹੜਾ ਉਹ ਕੰਮ ਹੋਰ ਦਿਖਾਇਆ ਜਾਂਦਾ ਤੇ ਹੋਰ ਕੰਮ ਦੀ ਆੜ ਦੇ ਵਿੱਚ ਜਿਹੜਾ ਉਹ ਗੱਟੂ ਵਗੈਰਾ ਵੇਚਣ ਦਾ ਜਿਹੜਾ ਧੰਦਾ ਜ਼ੋਰਾਂ ਸ਼ੋਰਾਂ ਤੇ ਕੀਤਾ ਜਾਂਦਾ ਜੀ।
ਬਿਲਕੁਲ ਠੀਕ ਹੈ, ਇਹ ਪਿਛਲੇ ਸਾਲ ਤੋਂ ਇਹਨੇ ਕੰਮ ਸ਼ੁਰੂ ਕੀਤਾ ਹੈਗਾ। ਇਨਵੈਸਟੀਗੇਸ਼ਨ ਸਾਡੇ ਕੋਲ ਜਾਰੀ ਹੈ, ਕਿੱਥੋਂ ਲੈ ਕੇ ਆਉਂਦਾ, ਕਿੱਥੇ ਤੱਕ ਇਹਦਾ ਨੈਟਵਰਕ ਹੈ, ਉਹ ਅਸੀਂ ਪੂਰਾ ਇਹਦੇ ਵਿੱਚ ਇਨਵੈਸਟੀਗੇਸ਼ਨ 'ਚ ਟਰੇਸ ਕਰਾਂਗੇ ਔਰ ਇਨਵੈਸਟੀਗੇਸ਼ਨ ਇਹਨੂੰ ਹੁਣ ਅਸੀਂ ਰਿਮਾਂਡ ਤੇ ਲਵਾਂਗੇ, FIR ਦਰਜ ਕਰ ਰਹੇ ਹਾਂ।
ਜੀ, ਕਾਰਵਾਈ ਕੀ ਕੀਤੀ ਜਾ ਰਹੀ ਹੈ? ਇੱਕ ਕਾਰਵਾਈ ਬਾਰੇ ਜਿਹੜਾ ਉਹ ਸਟੀਕ ਜਾਣਕਾਰੀ ਸਾਂਝੀ ਕਰਦੇ ਹੋ, ਕਿਉਂਕਿ ਲੋਕ ਇਹ ਕਹਿ ਦਿੰਦੇ ਆ ਕਿ ਇਹਦਾ ਕੀ ਅੱਜ ਪਰਚਾ ਹੋ ਵੀ ਗਿਆ ਤਾਂ ਇਹਨੇ ਹੋਰ ਅੱਧੇ ਪੌਣੇ ਘੰਟੇ ਦੇ ਵਿੱਚ, ਜਿਹੜਾ ਵੀ ਵਿਅਕਤੀ ਹੈ, ਇਕੱਲਾ ਹੀ ਨੌਜਵਾਨ ਨਹੀਂ, ਉਹਨੇ ਅੱਧੇ ਪੌਣੇ ਘੰਟੇ ਦੇ ਵਿੱਚ ਥਾਣੇ ਤੋਂ ਬਾਹਰ ਆ ਜਾਣਾ ਜੀ।
ਅਸੀਂ ਨਾਨ ਬੇਲੇਬਲ ਧਾਰਾ ਦੇ ਵਿੱਚ ਇਹਦੇ ਤੇ FIR ਦਰਜ ਕਰ ਰਹੇ ਹਾਂ। ਪਹਿਲਾਂ ਜਿਹੜੀ 188 'ਚ ਦਿੱਤੀ ਜਾਂਦੀ ਸੀ, ਉਹ ਨਹੀਂ ਹੈ, 318, 125, 223 BSN ਦੇ ਵਿੱਚ ਅਸੀਂ ਜਿਹੜਾ ਹੈਗਾ ਇਹ ਦਰਜ, BNS ਦੇ ਵਿੱਚ ਦਰਜ ਕਰ ਰਹੇ ਹਾਂ।
ਇਹ ਜੀ, ਮਤਲਬ ਕਿ ਨੋਨ ਬੇਲੇਬਲ ਹੈ ਜਿਹੜੀਆਂ ਸਾਰੇ ਆਫੈਂਸ ਨੇ ਜੀ।
ਹਾਂਜੀ, ਨਾਨ ਬੇਲੇਬਲ ਅਫੈਂਸਾਂ ਦੇ ਵਿੱਚ ਦਰਜ ਕਰ ਰਹੇ ਹਾਂ।
ਜੀ, ਆਪਾਂ ਡਿਪਟੀ ਸਾਹਿਬ ਗੱਲ ਕਰ ਲਈਏ, ਬਸੰਤ ਦਾ ਤਿਉਹਾਰ ਵੀ ਜਿਹੜਾ ਹੋਰ ਮਹੀਨੇ ਡੇਢ ਮਹੀਨੇ ਤੱਕ ਆਉਣ ਵਾਲਾ ਹੈ, ਤਾਂ ਹਰ ਸਾਲ ਹੁਸ਼ਿਆਰਪੁਰ ਪੁਲਿਸ ਵੱਲੋਂ ਐਲਾਨ ਕੀਤਾ ਜਾਂਦਾ, ਜੇਕਰ ਕੋਈ ਚਾਈਨਾ ਡੋਰ ਦੀ ਵਰਤੋਂ ਕਰਦਾ ਕਾਬੂ ਆਉਂਦਾ ਤਾਂ ਉਸ ਦੇ ਉੱਤੇ ਜਿਹੜਾ ਇਰਾਦਾ ਕਤਲ ਧਾਰਾ 307, ਜਿਹੜੀ ਪੁਰਾਣੀ ਧਾਰਾ ਹੁੰਦੀ ਸੀ, BNS ਦੇ ਵਿੱਚ ਹੋ ਰਿਹਾ ਹੁਣ, ਤਾਂ ਉਸ ਧਾਰਾ ਤਹਿਤ ਜਿਹੜਾ ਉਹ ਮਾਮਲਾ ਦਰਜ ਕੀਤਾ ਜਾਵੇਗਾ। ਇਸ ਤਰ੍ਹਾਂ ਵੀ ਹੁਣ ਵੀ ਇਸ ਵਾਰ ਵੀ ਇਸ ਤਰ੍ਹਾਂ ਦਾ ਕੋਈ ਪ੍ਰੋਵੀਜ਼ਨ ਹੈ ਜੀ?
ਆ ਦੇਖੋ, ਜੋ ਤੁਸੀਂ ਕਹਿ ਰਹੇ ਹੋ ਇਹਦੇ ਮੁਤਾਬਕ ਅਸੀਂ ਡੀਏ ਲੀਗਲ ਤੋਂ ਰਾਏ ਲੈ ਲਾਂਗੇ। ਜੇ ਕਾਨੂੰਨ ਮੁਤਾਬਕ 307 ਆਉਂਦੀ ਹੈ ਤੇ ਅਸੀਂ 307 'ਚ ਵੀ ਕਨਵਰਟ ਕਰਾਂਗੇ।
ਜੀ ਜੀ। ਸੋ ਆਮ ਲੋਕਾਂ ਨੂੰ ਆਖਰੀ ਸਵਾਲ ਹੈ, ਆਮ ਲੋਕਾਂ ਨੂੰ, ਖਾਸ ਕਰ ਨੌਜਵਾਨਾਂ ਨੂੰ ਕੀ ਮੈਸੇਜ ਹੈ ਜੀ ਫਿਰ?
ਮੈਸੇਜ ਇਹ ਹੈ ਕਿ ਦੇਖੋ, ਇਹਦੇ ਨਾਲ ਆਮ ਜਿਹੜਾ ਵਿਅਕਤੀ ਹੈ ਉਹਦੀ ਜਾਨ ਨੂੰ ਖਤਰਾ ਹੈਗਾ, ਬੱਚੇ ਦੀ ਜਾਨ ਨੂੰ ਖਤਰਾ ਹੈ, ਜਾਨਵਰਾਂ ਦੀ ਜਾਨ ਨੂੰ ਖਤਰਾ ਹੈਗਾ। ਇਸ ਚੀਜ਼ ਨੂੰ ਨਾ ਯੂਜ਼ ਕੀਤਾ ਜਾਵੇ, ਬੜੀ ਡੇਂਜਰਸ ਚੀਜ਼ ਹੈ। ਇਹਦੇ ਨਾਲ ਬਹੁਤ ਜ਼ਿਆਦਾ ਮੌਤਾਂ ਹੋਈਆਂ ਨੇ, ਬਹੁਤ ਜ਼ਿਆਦਾ ਨੁਕਸਾਨ ਹੋਇਆ ਅੱਗੇ ਆਲਰੇਡੀ ਪਹਿਲਾਂ ਪਿਛਲੇ ਸਮਿਆਂ ਦੇ ਵਿੱਚ, ਤੇ ਇਹ ਸਟ੍ਰਿਕਟ ਉਹਨਾਂ ਨੂੰ ਵਾਰਨਡ ਹੈ ਤੇ ਇਹ ਚੀਜ਼ ਨੂੰ ਨਾ ਯੂਜ਼ ਕੀਤਾ ਜਾਵੇ। ਅਸੀਂ ਅਲੱਗ-ਅਲੱਗ ਜਗ੍ਹਾ ਦੇ ਉੱਤੇ ਜਿੱਥੋਂ ਵੀ ਇਨਫੋਰਮੇਸ਼ਨ ਸ਼ਹਿਰ ਤੋਂ ਮਿਲਦੀ ਹੈ, ਸਾਨੂੰ ਇਨਫੋਰਮੇਸ਼ਨ ਦਿਓ, ਅਸੀਂ ਉਹਨਾਂ ਦਾ ਜਿਹੜਾ ਨਾਂ ਹੈਗਾ ਉਹ ਡਿਸਕਲੋਜ਼ ਨਹੀਂ ਕਰਾਂਗੇ ਔਰ ਰੇਡ ਕਰਾਂਗੇ ਤੇ ਔਰ ਫੜ ਕੇ ਵੱਧ ਤੋਂ ਵੱਧ ਜਿਹੜਾ ਇਹਨਾਂ ਦੇ ਉੱਤੇ FIR ਦਰਜ ਕਰਾਂਗੇ ਔਰ ਜੇਲ੍ਹਾਂ 'ਚ ਭੇਜਾਂਗੇ।
ਅੱਛਾ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ DSP city Devdutt Sharma, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ 36 ਗੱਟੂ ਹੈ ਜਿਹੜੇ ਉਹ ਗੋਰਾਂ ਗੇਟ ਬਾਜ਼ਾਰ ਦੇ ਵਿੱਚੋਂ ਜਿਹੜੇ ਉਹ ਬਰਾਮਦ ਕੀਤੇ ਨੇ, ਤਾਂ ਦੋਸ਼ੀ ਨੂੰ ਵੀ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਦੇ ਵਿਰੁੱਧ ਜਿਹੜਾ ਵੱਖ-ਵੱਖ ਧਾਰਾਵਾਂ ਅਧੀਨ ਮਾਮਲਾ ਜਿਹੜਾ ਉਹ ਦਰਜ ਕੀਤਾ ਗਿਆ ਹੈ।